ਦੋਸਤੋ, ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਲੰਬੀ ਉਮਰ ਜਿਉਂ ਕੇ ਜਾਂਦੇ ਨੇ, ਪਰ ਮਰਨ ਤੋਂ ਬਾਅਦ ਉਹਨਾਂ ਨੂੰ ਕੋਈ ਯਾਦ ਤੱਕ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਜਿਹਾ ਕੋਈ ਕੰਮ ਨਹੀਂ ਕੀਤਾ ਹੁੰਦਾ ਜਿਹੜਾ ਕੋਈ ਲੋਕ ਪੱਖੀ ਕਾਰਨਾਮਾ ਹੋਵੇ। ਪਰ ਕੁਝ ਨੌਜਵਾਨ ਐਸੇ ਹੁੰਦੇ ਨੇ ਜਿਹੜੇ ਜਿਉਂ ਕੇ ਤਾਂ ਬਹੁਤ ਛੋਟੀ ਉਮਰ ਜਾਂਦੇ ਨੇ, ਪਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਕਾਰਨਾਮੇ ਕਰ ਜਾਂਦੇ ਨੇ ਕਿ ਇੱਕ ਧਰੂ ਤਾਰੇ ਦੀ ਤਰ੍ਹਾਂ ਇਤਿਹਾਸ ਦੇ ਵਿੱਚ ਉਹ ਚਮਕਦੇ ਰਹਿੰਦੇ ਨੇ। ਅਜਿਹਾ ਹੀ ਨੌਜਵਾਨ ਸੀ ਕਰਤਾਰ ਸਿੰਘ ਸਰਾਭਾ, ਜਿਨ੍ਹਾਂ ਦੀ 110ਵੀਂ ਬਰਸੀ ਮਨਾਈ ਜਾ ਰਹੀ ਹੈ। ਕਰਤਾਰ ਸਿੰਘ ਸਰਾਭਾ ਯੁੱਗ ਨਾਇਕ ਸੀ, ਸਾਡਾ ਹੀਰੋ ਸੀ, ਗਦਰ ਪਾਰਟੀ ਦਾ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਸੀ। ਤੇ ਕਰਤਾਰ ਸਿੰਘ ਸਰਾਭੇ ਦਾ ਜਨਮ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੀ ਮਾਤਾ ਦਾ ਨਾਂ ਸਾਹਿਬ ਕੌਰ ਤੇ ਪਿਤਾ ਜੀ ਦਾ ਨਾਂ ਸਰਦਾਰ ਮੰਗਲ ਸਿੰਘ ਤੇ ਦਾਦਾ ਜੀ ਦਾ ਨਾਂ ਬਦਨ ਸਿੰਘ ਸੀ। ਕਰਤਾਰ ਸਿੰਘ ਸਰਾਭਾ ਜਦੋਂ 5 ਸਾਲ ਦਾ ਹੋਇਆ ਤਾਂ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ। 12 ਸਾਲਾਂ ਦਾ ਹੋਇਆ ਤਾਂ ਮਾਤਾ ਦੀ ਮੌਤ ਹੋ ਗਈ। ਜ਼ਿੰਮੇਵਾਰੀ ਦਾਦਾ ਜੀ ਦੇ ਸਿਰ ਆ ਪਈ ਤੇ ਦਾਦਾ ਜੀ ਦਾ ਚਾਅ ਸੀ ਕਿ ਮੈਂ ਆਪਣੇ ਇਕੱਲੇ ਪੋਤੇ ਨੂੰ ਚਾਅ ਨਾਲ ਪੜ੍ਹਾ ਲਿਖਾ ਕੇ ਕੋਈ ਵੱਡਾ ਅਫਸਰ ਬਣਾਵਾਂਗਾ। ਤਾਂ ਸਕੂਲ ਪੜ੍ਹਨ ਲਾਇਆ ਗਿਆ ਤੇ 10ਵੀਂ ਪਾਸ ਉਹਨਾਂ ਨੇ ਕਟਕ, ਉੜੀਸਾ ਦੇ ਵਿੱਚੋਂ ਪਾਸ ਕੀਤੀ, ਜਿੱਥੇ ਕਰਤਾਰ ਸਿੰਘ ਸਰਾਭੇ ਦੇ ਚਾਚਾ ਜੀ ਰਹਿੰਦੇ ਸੀ। ਚੰਗੇ ਨੰਬਰਾਂ ਦੇ ਵਿੱਚ 10ਵੀਂ ਪਾਸ ਕਰ ਲਈ ਤੇ ਸਕੂਲ ਦੇ ਸਮੇਂ ਦੇ ਵਿੱਚ ਕਰਤਾਰ ਸਿੰਘ ਸਰਾਭੇ ਨੂੰ ਜਿਹੜੇ ਪੁੱਠੇ ਸਿੱਧੇ ਨਾਵਾਂ ਨਾਲ ਬੁਲਾਇਆ ਜਾਂਦਾ ਸੀ, ਉਹ ਨਾਂ ਕਿਹੜੇ ਸੀਗੇ? ਮਾਪੇ ਤਾਂ ਵਧੀਆ ਨਾਂ ਰੱਖਦੇ ਹੁੰਦੇ ਨੇ, ਮਾਪਿਆਂ ਨੇ ਤਾਂ ਨਾਂ ਰੱਖਿਆ ਸੀ ਕਰਤਾਰ ਸਿੰਘ, ਪਰ ਦੋਸਤਾਂ ਨੇ ਕੀ ਨਾਂ ਰੱਖਿਆ ਹੋਇਆ ਸੀ? ਤੇਜ਼ ਦਿਮਾਗ ਹੋਣ ਕਰਕੇ ਇਹਦਾ ਨਾਂ ਅਫਲਾਤੂਨ। ਉਹਦੇ ਅਧਿਆਪਕ ਵੀ ਤੇ ਹੋਰ ਦੋਸਤ ਸੀ ਜਿਹੜੇ ਅਫਲਾਤੂਨ ਕਹਿ ਕੇ ਬੁਲਾਉਂਦੇ ਸੀਗੇ। ਤੇ ਸਰੀਰਕ ਪੱਖੋਂ ਫੁਰਤੀਲਾ ਹੋਣ ਕਰਕੇ ਉਹਨੂੰ ਉੱਡਣਾ ਸੱਪ ਵੀ ਕਿਹਾ ਜਾਂਦਾ ਸੀ, ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਪਹੁੰਚਣਾ ਹੋਵੇ, ਫੁਰਤੀਲਾ ਬਹੁਤ ਜ਼ਿਆਦਾ ਸੀ, ਚੁਸਤ, ਫੁਰਤੀਲਾ। ਇਹ ਗੁਣ ਹੋਣ ਕਰਕੇ ਇਹਨਾਂ ਨਾਵਾਂ ਨਾਲ ਵੀ ਕਰਤਾਰ ਸਿੰਘ ਸਰਾਭੇ ਨੂੰ ਜਾਣਿਆ ਜਾਂਦਾ ਸੀ। ਤਾਂ 1912 ਦੇ ਵਿੱਚ 10ਵੀਂ ਪਾਸ ਕਰਕੇ ਦਾਦਾ ਜੀ ਨੇ ਉੱਚ ਵਿੱਦਿਆ ਲਈ, ਕਿ ਮੇਰਾ ਪੋਤਾ ਚੰਗਾ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣੇਗਾ, ਕੁਛ ਬਣੇਗਾ, ਇਹਨਾਂ ਨੂੰ ਅਮਰੀਕਾ ਭੇਜ ਦਿੱਤਾ ਤੇ ਉੱਥੇ ਜਾ ਕੇ ਬਰਕਲੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਦਾਖਲਾ ਲੈ ਲਿਆ। ਰਸਾਇਣ ਵਿਗਿਆਨ, ਕੈਮਿਸਟਰੀ ਦਾ ਜਿਹੜਾ ਡਿਪਾਰਟਮੈਂਟ ਹੁੰਦਾ, ਉਹਦਾ ਵਿਦਿਆਰਥੀ ਸੀ ਕਰਤਾਰ ਸਿੰਘ ਸਰਾਭਾ। ਉੱਥੇ ਜਾ ਕੇ ਜਦੋਂ ਅਮਰੀਕੀ ਲੋਕਾਂ ਦੀ ਜ਼ਿੰਦਗੀ ਦੇਖੀ ਤੇ ਭਾਰਤੀ ਲੋਕਾਂ ਦੀ ਜ਼ਿੰਦਗੀ ਦੇਖੀ, ਦੋਹਾਂ ਦੀ ਤੁਲਨਾ ਕੀਤੀ ਕਿ ਜਿਹੜੇ ਅਮਰੀਕਨ ਗੋਰੇ ਨੇਗੇ, ਉਹ ਭਾਰਤੀ ਲੋਕਾਂ ਨੂੰ ਗੁਲਾਮ ਭੇਡਾਂ ਕਹਿ ਕੇ ਬੁਲਾਉਂਦੇ ਨੇ, ਕਾਲੇ ਕੁਲੀ ਕਹਿ ਕੇ ਬੁਲਾਉਂਦੇ ਨੇ, ਕੁੱਤੇ ਕਹਿ ਕੇ ਬੁਲਾਉਂਦੇ ਨੇ। ਹੋਟਲਾਂ ਦੇ ਉੱਤੇ ਲਿਖਿਆ ਹੋਇਆ ਹੈ, "Indian and dogs are not allowed." ਤਾਂ ਇਸ ਤਰ੍ਹਾਂ ਦੀਆਂ ਗੱਲਾਂ ਪੜ੍ਹ ਕੇ, ਸੁਣ ਕੇ ਕਰਤਾਰ ਸਿੰਘ ਸਰਾਭੇ ਦੇ ਮਨ ਦੇ ਵਿੱਚ ਇੱਕ ਜਜ਼ਬਾ ਜਾਗ ਪਿਆ ਕਿ ਮੈਂ ਆਪਣੇ ਦੇਸ਼ ਨੂੰ ਕਿਉਂ ਨਾ ਆਜ਼ਾਦ ਕਰਾਵਾਂ, ਸਾਡਾ ਆਪਣਾ ਮੁਲਕ ਹੋਵੇ, ਸਾਡਾ ਆਪਣਾ ਹੀ ਝੰਡਾ ਹੋਵੇ, ਸਾਡਾ ਦੇਸ਼ ਆਜ਼ਾਦ ਹੋਵੇ। ਇਸ ਤਰ੍ਹਾਂ ਦਾ ਬੀ ਉਹਦੇ ਮਨ ਵਿੱਚ ਫੁੱਟਿਆ ਹੀ ਸੀ ਕਿ ਉੱਥੇ ਪਹਿਲਾਂ ਹੀ ਪਹੁੰਚੇ ਹੋਏ ਸੀ ਦੇਸ਼ ਭਗਤ ਸੀ ਲਾਲਾ ਹਰਦਿਆਲ, ਭਾਈ ਪਰਮਾਨੰਦ ਲਾਹੌਰ, ਤੇ ਹੋਰ ਦੇਸ਼ ਭਗਤ ਸੀਗੇ ਜਿਹੜੇ, ਇਹ ਸਾਰੇ ਹੀ ਚੇਤਨਾ ਜਗਾ ਰਹੇ ਸੀ ਭਾਰਤੀ ਲੋਕਾਂ ਦੇ ਵਿੱਚ ਕਿ ਲੋਕਾਂ ਨੂੰ ਚੇਤਨ ਕੀਤਾ ਜਾਵੇ, ਉਹਨਾਂ ਦੇ ਵਿੱਚ ਜਜ਼ਬਾ ਭਰਿਆ ਜਾਵੇ ਆਜ਼ਾਦੀ ਵਾਲਾ। ਤਾਂ ਆਪਣੇ ਹੀ ਪਿੰਡ ਦੇ ਇੱਕ ਵੱਡੇ ਜਿਹੜੇ ਸੀਗੇ ਰੁਲਗਿਆ ਸਿੰਘ ਸਰਾਭਾ, ਉਹਨਾਂ ਦੀ ਉਂਗਲ ਫੜ ਕੇ ਇਹ ਲਾਲਾ ਹਰਦਿਆਲ ਹੋਰਾਂ ਨੂੰ ਜਾ ਮਿਲਿਆ। ਤਾਂ ਇਹਨਾਂ ਨੇ ਉੱਥੇ ਰਲ ਕੇ ਇੱਕ ਭਾਰਤੀ ਮਜ਼ਦੂਰਾਂ ਨੂੰ ਜਿਹੜੀਆਂ ਆਉਂਦੀਆਂ ਮੁਸ਼ਕਲਾਂ ਸੀ, ਉਹਨਾਂ ਦੇ ਹੱਲ ਲਈ ਇਹਨਾਂ ਨੇ ਇੱਕ ਸਭਾ ਬਣਾਈ, ਜਿਹੜੀ ਮਜ਼ਦੂਰਾਂ ਦੀ ਇੱਕ ਜਥੇਬੰਦੀ ਸੀ। ਉਹਦਾ ਨਾਂ ਰੱਖਿਆ ਇਹਨਾਂ ਨੇ ਹਿੰਦੁਸਤਾਨ ਐਸੋਸੀਏਸ਼ਨ ਆਫ ਪੈਸੀਫਿਕ ਕੋਸਟ, ਜਿਹੜੀ ਬਾਅਦ ਦੇ ਵਿੱਚ ਗਦਰ ਪਾਰਟੀ ਬਣੀ। ਤੇ ਜਦੋਂ ਗਦਰ ਪਾਰਟੀ ਦੀ ਚੋਣ ਹੋਈ ਤਾਂ ਸਭ ਤੋਂ ਪਹਿਲਾਂ ਫਿਰ ਉਹਦੇ 'ਚ ਬਾਬਾ ਸੋਹਣ ਸਿੰਘ ਭਕਨਾ ਪ੍ਰਧਾਨ ਚੁਣੇ ਗਏ, ਲਾਲਾ ਹਰਦਿਆਲ ਜਨਰਲ ਸੈਕਟਰੀ ਚੁਣੇ ਗਏ, ਪੰਡਿਤ ਕਾਂਸ਼ੀ ਰਾਮ ਮੜੌਲੀ ਕੈਸ਼ੀਅਰ ਚੁਣੇ ਗਏ ਤੇ ਹੋਰ ਬਹੁਤ ਸਾਰੇ ਲੋਕ ਸੀਗੇ। ਮੈਂ ਇਸ ਪਾਸੇ ਨਾ ਜਾਵਾਂ। ਤਾਂ ਕਰਤਾਰ ਸਿੰਘ ਸਰਾਭਾ ਸੀ ਜਿਹੜਾ ਗਦਰ ਪਾਰਟੀ ਦੇ ਵਿੱਚ ਸਰਗਰਮ ਹੋ ਗਿਆ ਤੇ ਗਦਰ ਪਾਰਟੀ ਨੇ ਆਪਣੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਅਮਰੀਕਾ ਦੀ ਧਰਤੀ ਤੋਂ ਸਾਨ ਫਰਾਂਸਿਸਕੋ ਸ਼ਹਿਰ ਦੇ ਅੰਦਰ ਜਿਹੜਾ ਯੁਗੰਤਰ ਆਸ਼ਰਮ ਸੀਗਾ, ਅੱਜ ਵੀ ਮੌਜੂਦ ਹੈ, ਉੱਥੋਂ ਇੱਕ ਅਖਬਾਰ ਕੱਢਣ ਦਾ ਪ੍ਰੋਗਰਾਮ ਬਣਾਇਆ। ਉਹ ਅਖਬਾਰ ਦਾ ਨਾਂ ਸੀ ਗਦਰ। ਤੇ ਗਦਰ ਅਖਬਾਰ ਸੀ ਜਿਹੜਾ, ਉੱਥੇ ਜਿਹੜੀ ਮਸ਼ੀਨ ਲਾਈ ਹੋਈ ਸੀ, ਉਹ ਬਿਜਲੀ ਨਾਲ ਨਹੀਂ ਸੀ ਚੱਲਦੀ, ਹੱਥ ਨਾਲ ਮਸ਼ੀਨ ਗੇੜਨੀ ਪੈਂਦੀ ਸੀ। ਤਾਂ ਅਖਬਾਰ ਦਾ ਜਿਹੜਾ ਸੰਪਾਦਕ ਬੇਸ਼ੱਕ ਲਾਲਾ ਹਰਦਿਆਲ ਸੀ, ਪਰ ਉਪ ਸੰਪਾਦਕ ਤੇ ਪ੍ਰਬੰਧਕ ਸੀ ਜਿਹੜਾ ਉਹ ਕਰਤਾਰ ਸਿੰਘ ਸਰਾਭਾ ਸੀ। ਕਰਤਾਰ ਸਿੰਘ ਸਰਾਭਾ ਸਾਰੀ ਸਾਰੀ ਰਾਤ ਮਸ਼ੀਨ ਗੇੜਦਾ ਰਹਿੰਦਾ, ਥੱਕ ਜਾਂਦਾ, ਟੁੱਟ ਜਾਂਦਾ, ਚੂਰ ਚੂਰ ਹੋ ਜਾਂਦਾ ਸਰੀਰ, ਤੇ ਤੜਕੇ ਉੱਠ ਕੇ 50-50, 60-60 ਕਿਲੋਮੀਟਰ, 70-70 ਕਿਲੋਮੀਟਰ ਸਾਈਕਲ ਦੇ ਉੱਤੇ ਜਾ ਕੇ ਉਹ ਅਖਬਾਰ ਨੂੰ ਵੰਡਣਾ, ਲੋਕਾਂ ਦੇ ਵਿੱਚ ਚੇਤਨਾ ਭਰਨੀ। ਤਾਂ ਸਾਰੀ ਰਾਤ ਦਿਨੇ ਸਾਈਕਲ ਚਲਾਉਣਾ, ਰਾਤ ਨੂੰ ਉਹ ਮਸ਼ੀਨ ਚਲਾਉਣੀ, ਥੱਕ ਟੁੱਟ ਕੇ ਫਿਰ ਉਹ ਜਦੋਂ ਨਿਢਾਲ ਹੋ ਜਾਂਦਾ ਤਾਂ ਫਿਰ ਉਹ ਗੀਤ ਗਾਉਂਦਾ ਹੁੰਦਾ ਸੀ ਸਰਾਭਾ ਇੱਕ। ਕਿਹੜਾ ਗੀਤ ਗਾਉਂਦਾ ਹੁੰਦਾ ਸੀ? ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਸ ਤਰ੍ਹਾਂ ਦੇ ਗੀਤ ਗਾਉਂਦਾ ਗਾਉਂਦਾ ਉਹ ਨੀਂਦ ਦੀ ਬੁੱਕਲ ਵਿੱਚ ਚਲਿਆ ਜਾਂਦਾ। ਤਾਂ ਲਗਾਤਾਰ ਮਿਹਨਤ ਕਰਦਾ। ਤਾਂ ਫਿਰ ਉੱਥੋਂ ਦੇ ਦੇਸ਼ ਭਗਤਾਂ ਨੇ ਇੱਕ ਨਾਅਰਾ ਦਿੱਤਾ ਕਿ ਇੱਥੇ ਰਹਿ ਕੇ ਆਜ਼ਾਦੀ ਨਹੀਂ ਆਉਣੀ ਤੇ ਆਪਾਂ ਭਾਰਤ ਨੂੰ ਚੱਲੀਏ, ਤਾਂ ਦੇਸ਼ ਨੂੰ ਚੱਲੋ ਦਾ ਨਾਅਰਾ ਦਿੱਤਾ ਗਿਆ। ਤਾਂ ਦੇਸ਼ ਦੇ ਨੂੰ ਆਜ਼ਾਦ ਕਰਾਉਣ ਵਾਸਤੇ ਉੱਥੋਂ ਕਿੰਨੇ ਹੀ ਇਹ ਕ੍ਰਾਂਤੀਕਾਰੀ ਨੌਜਵਾਨ ਗਦਰੀ ਸੀ ਜਿਹੜੇ, ਉਹ ਦੇਸ਼ ਦੇ ਵਿੱਚ ਆ ਗਏ ਤੇ ਦੇਸ਼ ਦੇ ਵਿੱਚ ਆ ਕੇ ਇਹਨਾਂ ਨੇ ਫਿਰ ਫੌਜ ਦੇ ਵਿੱਚ ਬਗਾਵਤ ਕਰਾਉਣ ਦਾ ਪ੍ਰੋਗਰਾਮ ਬਣਾਇਆ ਤੇ ਇਹ ਡਿਊਟੀ ਕਰਤਾਰ ਸਿੰਘ ਸਰਾਭੇ ਨੇ ਸੰਭਾਲੀ। ਫਿਰੋਜ਼ਪੁਰ ਛਾਉਣੀ ਦੇ ਅੰਦਰ ਮੀਆਂ ਮੀਰ ਛਾਉਣੀ ਜਿਹੜੀ ਲਾਹੌਰ ਦੇ ਵਿੱਚ ਪੈਂਦੀ ਹੈ, ਉੱਥੇ ਬਗਾਵਤ ਕਰਾਉਣ ਦੀ ਤੇ ਅਸਲਾ ਇਕੱਠਾ ਕਰਨ ਦੀ ਇਹਨਾਂ ਨੇ ਯੋਜਨਾ ਬਣਾਈ। ਤਾਂ ਕਰਤਾਰ ਸਿੰਘ ਸਰਾਭਾ ਇੰਨਾ ਪ੍ਰਭਾਵਸ਼ਾਲੀ ਸੀ ਕਿ ਜੇ ਕਿਸੇ ਨਾਲ ਇਹ ਸਫ਼ਰ ਵੀ ਕਰ ਲੈਂਦਾ ਤਾਂ ਉਹਨੂੰ ਆਪਣੇ ਛੇਤੀ ਪ੍ਰਭਾਵ ਥੱਲੇ ਲੈ ਲੈਂਦਾ ਤੇ ਛਾਉਣੀਆਂ ਦੇ ਵਿੱਚ ਵੀ ਫੌਜੀਆਂ ਨੇ ਇਹਨਾਂ ਦਾ ਪ੍ਰਭਾਵ ਕਬੂਲਿਆ।
ਇਹਨਾਂ ਨੇ ਗਦਰ ਮਚਾਉਣ ਦਾ ਵੀ ਪ੍ਰੋਗਰਾਮ ਬਣਾਇਆ ਸੀ ਕਿ ਦੇਸ਼ ਨੂੰ ਆਜ਼ਾਦ ਕਰਾਉਣਾ ਹੈ, ਹੱਲਾ ਗੁੱਲਾ ਕਰਨਾ ਹੈ, ਅੰਗਰੇਜ਼ਾਂ ਦੇ ਮਗਰ ਪੈਣਾ ਹੱਥ ਧੋ ਕੇ। ਤਾਂ ਜਦੋਂ ਇਹਨਾਂ ਨੇ ਗਦਰ ਕਰਨ ਦਾ ਪ੍ਰੋਗਰਾਮ ਬਣਾ ਲਿਆ, ਇਹਨਾਂ ਨੇ ਜਿਹੜੀ ਮਿਤੀ ਤਰੀਕ ਤੈਅ ਕੀਤੀ ਸੀ ਉਹ 21 ਫਰਵਰੀ 1915 ਤੈਅ ਕੀਤੀ ਗਈ ਸੀ। ਪਰ ਉਹ ਤਰੀਕ ਬਦਲਣੀ ਪਈ ਕਿਉਂਕਿ ਗਦਰ ਪਾਰਟੀ ਦੇ ਵਿੱਚ ਕੁਛ ਕਿਰਪਾਲ ਸਿੰਘ ਵਰਗੇ ਗੱਦਾਰ ਵੀ ਸੀ, ਜਿਹੜੇ ਇਹ ਸਾਰੀ ਗੱਲ ਨੂੰ ਲੀਕ ਕਰ ਦਿੰਦੇ ਸੀ, ਅੰਗਰੇਜ਼ਾਂ ਤੱਕ ਪਹੁੰਚਾ ਦਿੰਦੇ ਸੀ। ਤਾਂ 21 ਫਰਵਰੀ ਨੂੰ ਬਦਲ ਕੇ ਫਿਰ 19 ਫਰਵਰੀ 1915 ਵੀ ਤਰੀਕ ਕੀਤੀ ਗਈ। ਪਰ ਇਹ ਕਿਰਪਾਲ ਸਿੰਘ ਵਰਗਿਆਂ ਦੀ ਜਿਹੜੀਆਂ ਚੁਗਲੀਆਂ ਕਰਕੇ ਜਾਂ ਉਹਨਾਂ ਦੇ ਜਿਹੜਾ ਅੰਗਰੇਜ਼ਾਂ ਵੱਲ ਉਹ ਕਰਦੇ ਸੀਗੇ, ਉਹਨਾਂ ਨੂੰ CID ਦਿੰਦੇ ਸੀਗੇ, ਉਹਦੇ ਕਰਕੇ ਉਹ ਗਦਰ ਦੀ ਗੱਲ ਫੇਲ ਹੋ ਗਈ ਸੀ। ਤਾਂ ਇਸ ਗੱਲ ਤੋਂ ਨਿਰਾਸ਼ ਹੋ ਕੇ ਫਰੰਟੀਅਰ ਮੇਲ ਗੱਡੀ ਦੇ ਉੱਤੇ ਚੜ੍ਹ ਕੇ ਕਰਤਾਰ ਸਿੰਘ ਸਰਾਭਾ ਤੇ ਉਹਦੇ ਨਾਲ ਸਾਥੀ ਹੋਰ, ਇਹਨਾਂ ਨੇ ਪ੍ਰੋਗਰਾਮ ਬਣਾ ਲਿਆ ਕਿ ਦੇਸ਼ ਛੱਡ ਕੇ ਅਫਗਾਨਿਸਤਾਨ ਨੂੰ ਚੱਲੀਏ। ਪਰ ਰਸਤੇ ਦੇ ਵਿੱਚ ਉਹਨਾਂ ਦਾ ਮਨ ਬਦਲ ਗਿਆ। ਕਵਿਤਾ ਯਾਦ ਆਈ ਫੇਰ, "ਬਣੀ ਸਿਰ ਸ਼ੇਰਾਂ ਦੇ ਕੀ ਜਾਣਾ ਭੱਜ ਕੇ।" ਇਹ ਸਾਡੇ ਸਿਰ ਬਣੀ ਹੈ, ਮੈਦਾਨ ਛੱਡ ਕੇ ਭੱਜਣਾ ਨਹੀਂ ਚਾਹੀਦਾ। ਤਾਂ ਉੱਥੇ ਜਾ ਕੇ ਫਿਰ ਪਸ਼ਾਵਰ ਜਾ ਕੇ ਉਤਰ ਗਿਆ ਤੇ ਉੱਥੇ ਨੇੜੇ ਪੈਂਦਾ ਸੀਗਾ ਸਰਗੋਧਾ ਸ਼ਹਿਰ, ਜਿਹੜਾ ਹੁਣ ਲਹਿੰਦੇ ਪੰਜਾਬ ਦੇ ਵਿੱਚ ਹੈ। ਚੱਕ ਨੰਬਰ 5 ਦੇ ਵਿੱਚ ਉੱਥੇ ਚਲੇ ਗਏ, ਜਿੱਥੇ ਰਜਿੰਦਰ ਸਿੰਘ ਨਾਂ ਦਾ ਇੱਕ ਪੈਨਸ਼ਨੀਆ ਸੀਗਾ, ਉਹਦੇ ਘਰੇ ਠਹਿਰੇ ਸੀਗੇ। ਪਰ ਉੱਥੇ ਗੰਡਾ ਸਿੰਘ ਰਸਾਲਦਾਰ ਨੇ ਚੁਗਲੀ ਕਰਕੇ ਇਹਨਾਂ ਦੀ ਗ੍ਰਿਫਤਾਰੀ ਕਰਾ ਦਿੱਤੀ। ਤੇ ਇਹਨਾਂ ਦੀ ਜਦੋਂ ਗ੍ਰਿਫਤਾਰੀ ਹੋ ਗਈ, 2 ਮਾਰਚ 1915 ਨੂੰ ਕਰਤਾਰ ਸਿੰਘ ਸਰਾਭਾ ਹੋਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਮੁਕੱਦਮਾ ਚਲਾਇਆ ਗਿਆ ਇਹਨਾਂ ਦੇ ਉੱਤੇ। ਪਹਿਲਾ ਲਾਹੌਰ ਸਾਜ਼ਿਸ਼ ਕੇਸ ਜਿਹਨੂੰ ਕਿਹਾ ਜਾਂਦਾ ਹੈ, ਉਹਦੇ ਤਹਿਤ ਮੁਕੱਦਮਾ ਚੱਲਿਆ। ਤਾਂ ਫਿਰ ਮੁਕੱਦਮੇ ਦੇ ਦੌਰਾਨ ਪੇਸ਼ੀਆਂ ਪੈਂਦੀਆਂ ਰਹੀਆਂ। ਕਰਤਾਰ ਸਿੰਘ ਸਰਾਭਾ ਸੀ ਜਿਹੜਾ, ਉਹ ਮਜ਼ਾਕ ਉਡਾਉਂਦਾ ਸੀ ਅੰਗਰੇਜ਼ਾਂ ਦੀਆਂ ਅਦਾਲਤਾਂ ਦਾ, ਜੱਜਾਂ ਦਾ। ਤੇ ਜਦੋਂ ਇਹਨੇ ਅਦਾਲਤ ਦੇ ਵਿੱਚ ਬਿਆਨ ਦਿੱਤਾ ਕਿ ਮੈਂ ਜੋ ਕੁਛ ਵੀ ਕਰ ਰਿਹਾ ਆਪਣੇ ਦੇਸ਼ ਦੀ ਖਾਤਰ ਕਰ ਰਿਹਾ, ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਮੈਂ, ਮੈਨੂੰ ਆਪਣੇ ਕੀਤੇ ਦੇ ਉੱਤੇ ਕੋਈ ਪਛਤਾਵਾ ਨਹੀਂ ਹੈ ਕਿਸੇ ਵੀ ਕਿਸਮ ਦਾ। ਅੰਗਰੇਜ਼ ਜੱਜ ਨੇ ਉਹਨੂੰ ਕਿਹਾ, ਕਰਤਾਰ ਸਿੰਘ ਸਰਾਭੇ ਨੂੰ, ਕਿ ਤੂੰ ਅੱਜ ਦੀ ਰਾਤ ਸੋਚ ਲੈ, ਕੱਲ੍ਹ ਨੂੰ ਆਪਣਾ ਬਿਆਨ ਬਦਲ ਵੀ ਸਕਦਾ, ਤੈਨੂੰ ਪਤਾ ਤੇਰਾ ਬਿਆਨ ਹੈ ਤੈਨੂੰ ਕਿੱਥੇ ਲੈ ਜਾਏਗਾ? ਤਾਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ, ਹਾਂ, ਮੈਨੂੰ ਪਤਾ ਹੈ ਮੇਰਾ ਇਹ ਬਿਆਨ ਹੈ ਮੈਨੂੰ ਕਿੱਥੇ ਲੈ ਜਾਏਗਾ। ਮੈਨੂੰ ਵੱਧ ਤੋਂ ਵੱਧ ਕੀ ਹੋਏਗੀ, ਫਾਂਸੀ ਦੀ ਸਜ਼ਾ ਹੋ ਜਾਏਗੀ ਜਾਂ ਮੈਨੂੰ ਜਲਾਵਤਨ ਕਰ ਦਿਓਗੇ, ਦੇਸ਼ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਏਗਾ। ਇਸ ਤੋਂ ਵੱਧ ਹੋਰ ਤੁਸੀਂ ਕੀ ਕਰ ਸਕਦੇ ਹੋ? ਤਾਂ ਉਹਨੇ ਆਪਣੇ ਕੀਤੇ ਦੇ ਉੱਤੇ, ਜੋ ਦੇਸ਼ ਦੀ ਖਾਤਰ ਉਹਨੇ ਕੀਤਾ, ਮਾਪਿਆਂ ਨੇ ਭੇਜਿਆ ਤਾਂ ਸੀਗਾ ਜ਼ਿੰਦਗੀ ਬਣਾਉਣ ਵਾਸਤੇ ਅਮਰੀਕਾ ਦੀ ਧਰਤੀ ਤੇ, ਪਰ ਉਹ ਲੋਕਾਂ ਦੀ ਜ਼ਿੰਦਗੀ ਬਣਾਉਣ ਵਾਸਤੇ ਤੁਰ ਪਿਆ ਤੇ ਸ਼ਹੀਦ ਹੋ ਗਿਆ। ਤਾਂ ਕਰਤਾਰ ਸਿੰਘ ਸਰਾਭੇ ਨੇ ਕਿਹਾ, ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ ਚਾਹੁੰਦਾ ਤੇ ਇਹਦੀ ਖਾਤਰ ਜੋ ਕੁਛ ਵੀ ਮੈਂ ਕੀਤਾ ਹੈ, ਮੈਨੂੰ ਉਹਦੇ ਉੱਤੇ ਕੋਈ ਪਛਤਾਵਾ ਨਹੀਂ ਤੇ ਮੈਂ ਆਪਣੇ ਬਿਆਨ ਦੇ ਉੱਤੇ ਕਾਇਮ ਹਾਂ।
ਤਾਂ ਜਦੋਂ ਕਿਹਾ ਗਿਆ, ਜੇਲ੍ਹ ਦੀ ਕਾਲ ਕੋਠੜੀ 'ਚ ਬੰਦ ਕੀਤਾ, ਫਾਂਸੀ ਵਾਲੀ 'ਚ, ਕੈਦੀਆਂ ਵਾਲੀ ਵਰਦੀ ਪਵਾ ਕੇ, ਜੇਲ੍ਹ ਦੇ ਦਰੋਗੇ ਨੇ ਕਿਹਾ ਜਾ ਕੇ ਕਿ ਤੁਸੀਂ ਆਪਣਾ ਬਿਆਨ ਬਦਲ ਲਓ, ਤੁਸੀਂ ਕੋਈ ਅਪੀਲ ਕਰਦੇ ਹੋ, ਤੁਹਾਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਗਈ ਹੈ, ਤੁਸੀਂ ਬਦਲ ਲਓ, ਕੋਈ ਅਪੀਲ ਕਰ ਦਿਓ। ਤਾਂ ਕਰਤਾਰ ਸਿੰਘ ਸਰਾਭੇ ਨੇ ਕਿਹਾ ਸੀ, ਮੈਂ ਅਪੀਲ ਕਰਦਾ ਹਾਂ ਕਿ ਮੈਨੂੰ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ, ਤਾਂ ਜੋ ਜੇ ਕੋਈ ਅਗਲਾ ਜਨਮ ਹੁੰਦਾ ਹੈ, ਮੈਂ ਦੁਬਾਰਾ ਜਨਮ ਲੈ ਕੇ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ ਕੰਮ ਕਰ ਸਕਾਂ। ਤਾਂ ਇੰਨਾ ਦਲੇਰ, ਇੰਨਾ ਨਿਧੜਕ, ਜਿੱਥੇ ਪਹਿਲਾਂ ਅਖਬਾਰ ਦੇ ਵਿੱਚ ਲਿਖਦਾ ਸੀ, ਜੇ ਅਖਬਾਰ ਵਾਲੀ ਉਹਦੀ ਜ਼ਿੰਦਗੀ ਨੂੰ ਵੇਖੀਏ ਤਾਂ ਉਹ ਇੱਕ ਬਹੁਤ ਹੀ ਇੰਟੈਲੀਜੈਂਟ, ਉਹ ਇੱਕ ਲੇਖਕ ਵੀ ਸੀ, ਉਹ ਅਨੁਵਾਦਕ ਵੀ ਸੀ, ਟਰਾਂਸਲੇਟਰ, ਉਰਦੂ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਨਾ, ਤੇ ਮਨੁੱਖਤਾਵਾਦੀ ਸੀ ਔਰ ਚਰਿੱਤਰ ਦਾ ਉੱਚਾ ਤੇ ਸੁੱਚਾ। ਤੇ ਇਸ ਤੋਂ ਇਲਾਵਾ ਉਸ ਨੇ ਪਾਇਲਟ ਦੀ ਟ੍ਰੇਨਿੰਗ ਲਈ ਹੋਈ ਸੀ, ਜਹਾਜ਼ ਚਲਾਉਣ ਦੀ ਟ੍ਰੇਨਿੰਗ, ਜਹਾਜ਼ ਨੂੰ ਮੁਰੰਮਤ ਕਰਨ ਦੀ ਟ੍ਰੇਨਿੰਗ। ਕ੍ਰਾਂਤੀਕਾਰੀ ਨੌਜਵਾਨ, ਇੰਨੇ ਇਹਦੇ 'ਚ ਗੁਣ ਸੀਗੇ। ਤਾਂ ਇਹ ਦਲੇਰ ਬਹੁਤ ਜ਼ਿਆਦਾ ਸੀਗਾ। ਜਦੋਂ ਦਲੇਰ ਸੀਗਾ, ਇਹਨਾਂ ਨੇ ਆਪਣੀ ਦਲੇਰੀ ਸਦਕਾ ਇੱਕ ਜਿਹੜਾ ਇਹਨਾਂ ਨੇ ਡਾਕਾ ਵੀ ਮਾਰਿਆ, ਕਿਉਂਕਿ ਗਦਰ ਅਖਬਾਰ ਛਾਪਣ ਵਾਸਤੇ, ਹਥਿਆਰਾਂ ਵਾਸਤੇ, ਐਡਾ ਵੱਡਾ ਅੰਦੋਲਨ ਸੀ ਇਹ ਆਜ਼ਾਦੀ ਦਾ, ਪੈਸੇ ਚਾਹੀਦੇ ਸੀ, ਪੈਸੇ ਤਾਂ ਕਿਤੋਂ ਮਿਲਦੇ ਨਹੀਂ ਸੀ। ਤਾਂ ਇਹਨਾਂ ਨੇ ਫਿਰ ਇੱਕ ਡਾਕਾ ਵੀ ਮਾਰਿਆ ਸੀ ਲੁਧਿਆਣੇ ਜ਼ਿਲ੍ਹੇ 'ਚ ਰੱਬੋਂ ਪਿੰਡ ਦੇ ਵਿੱਚ। ਤੇ ਉੱਥੇ ਜਦੋਂ ਡਾਕਾ ਮਾਰਨ ਗਏ ਆ, ਇਹਨਾਂ ਦੇ ਨਾਲ ਦੇ ਇੱਕ ਮੁੰਡੇ ਨੇ, ਸਾਥੀ ਨੇ, ਉਸ ਘਰ ਦੀ ਇੱਕ ਮੁਟਿਆਰ ਕੁੜੀ ਨੂੰ ਮੈਲੀ ਅੱਖ ਨਾਲ ਜਦੋਂ ਵੇਖਿਆ ਤਾਂ ਕਰਤਾਰ ਸਿੰਘ ਸਰਾਭੇ ਨੇ ਪਿਸਤੌਲ ਕੱਢ ਕੇ ਉਹਦੀ ਛਾਤੀ ਦੇ ਉੱਤੇ ਲਾ ਲਿਆ ਕਿ ਜਾਂ ਤਾਂ ਇਸ ਕੁੜੀ ਤੋਂ ਪੈਰੀਂ ਹੱਥ ਲਾ ਕੇ ਮਾਫੀ ਮੰਗ ਲੈ ਭੈਣ ਕਹਿ ਕੇ, ਨਹੀਂ ਮੈਂ ਤੈਨੂੰ ਮਾਰ ਦਿਊਂਗਾ। ਜਾਣੀ ਧੀਆਂ ਭੈਣਾਂ ਦੀ ਇੱਜ਼ਤ ਦਾ ਰਖਵਾਲਾ। ਉਹ ਕੋਈ ਐਵੇਂ ਕਿਵੇਂ ਦਾ ਨੌਜਵਾਨ ਨਹੀਂ ਸੀ। ਤਾਂ ਉਹ ਫਿਰ ਜਦੋਂ ਸਰਾਭੇ ਨੇ ਇਹ ਐਕਸ਼ਨ ਕੀਤਾ, ਉਹਦੇ ਨਾਲ ਦੇ ਸਾਥੀ ਨੇ ਉਸੇ ਵੇਲੇ ਉਸ ਕੁੜੀ ਕੋਲੋਂ ਤੇ ਉਹਦੀ ਮਾਂ ਕੋਲੋਂ ਮਾਫੀ ਵੀ ਮੰਗੀ ਕਿ ਮੈਨੂੰ ਪਛਤਾਵਾ ਹੈ, ਜੋ ਮੈਂ ਗਲਤੀ ਕੀਤੀ ਹੈ, ਮੈਨੂੰ ਮਾਫ ਕਰ ਦਿਓ। ਤਾਂ ਸਰਾਭੇ ਨੇ ਉੱਥੇ ਫਿਰ ਉਹਨੂੰ ਕੁਛ ਨਹੀਂ ਕਿਹਾ। ਤਾਂ ਉੱਥੋਂ ਉਹਨਾਂ ਨੇ ਡਾਕਾ ਵੀ ਮਾਰਿਆ। ਡਾਕਾ ਇਸ ਕਰਕੇ ਨਹੀਂ ਸੀ ਮਾਰਿਆ ਕਿ ਪੈਸੇ ਉਹਨਾਂ ਨੂੰ ਕੋਈ ਆਪਦੀ ਐਸ਼ ਪ੍ਰਸਤੀ ਲਈ ਚਾਹੀਦੇ ਸੀ, ਅਖਬਾਰ ਕੱਢਣਾ, ਹਥਿਆਰ ਖਰੀਦਣੇ, ਅੰਦੋਲਨ ਚਲਾਉਣ ਵਾਸਤੇ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸੀਗੀਆਂ ਕਰਤਾਰ ਸਿੰਘ ਸਰਾਭਾ ਕਰਦਾ ਸੀ। ਤਾਂ ਇਹ ਸਾਰੀਆਂ ਗੱਲਾਂ ਨੂੰ ਜੋੜ ਕੇ ਮੁਕੱਦਮਾ ਚੱਲਿਆ ਤੇ ਫਿਰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਉਹਨਾਂ ਨੂੰ। 13 ਸਤੰਬਰ 1915 ਨੂੰ ਇਹਨਾਂ ਨੂੰ 24 ਜਣਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, 24 ਸਾਥੀਆਂ ਨੂੰ। ਪਰ ਫਿਰ ਕੀ ਹੋਇਆ? ਜਿੱਥੇ ਫਾਂਸੀ ਦੀ ਸਜ਼ਾ ਸੁਣਾਈ ਗਈ, ਉੱਥੇ ਜਾਇਦਾਦਾਂ ਕੁਰਕ ਕਰਨ ਦਾ ਵੀ ਹੁਕਮ ਦਿੱਤਾ ਗਿਆ। ਪਰ ਫਿਰ ਵਾਇਸਰਾਏ ਸੀ ਜਿਹੜਾ ਅੰਗਰੇਜ਼ਾਂ ਦਾ ਜਿਹੜਾ ਸਭ ਤੋਂ ਉੱਚਾ ਅਹੁਦਾ ਹੁੰਦਾ ਸੀ ਵਾਇਸਰਾਏ, ਜਿਵੇਂ ਸਾਡਾ ਅੱਜ ਦਾ ਰਾਸ਼ਟਰਪਤੀ ਹੈ, ਉਸ ਵੇਲੇ ਵਾਇਸਰਾਏ ਹੁੰਦਾ ਸੀ। ਤਾਂ ਵਾਇਸਰਾਏ ਨੇ ਫਿਰ ਅਪੀਲ ਦੇ ਉੱਤੇ ਜਾਂ ਕੁਝ ਹੋਰ ਕਾਰਨਾਂ ਕਰਕੇ 17 ਜਣਿਆਂ ਦੀ ਜਿਹੜੀ ਫਾਂਸੀ ਸੀ, ਉਹਨੂੰ ਮਾਫ ਕਰਤਾ, ਉਮਰ ਕੈਦ ਦੇ ਵਿੱਚ ਬਦਲਤਾ। 17 ਜਣਿਆਂ ਦੀ ਫਾਂਸੀ ਸੀ ਜਿਹੜੀ, ਉਮਰ ਕੈਦ ਦੇ ਵਿੱਚ ਬਦਲ ਗਈ ਤੇ ਕਾਲੇ ਪਾਣੀ ਭੇਜ ਦਿੱਤਾ ਗਿਆ ਤੇ ਜਾਇਦਾਦਾਂ ਕੁਰਕ ਕਰਨ ਦਾ ਹੁਕਮ ਦੇ ਦਿੱਤਾ ਗਿਆ। ਤਾਂ ਇਹਦੇ ਵਿੱਚ ਫਿਰ ਜਿਹੜੇ ਇਹ ਸੱਤ ਜਣੇ ਬਚ ਗਏ, ਜਿਹਦੇ 'ਚ ਕਰਤਾਰ ਸਿੰਘ ਸਰਾਭਾ ਵੀ ਸੀਗਾ, ਇਹਨਾਂ ਦਾ ਫਾਂਸੀ ਦੀ ਸਜ਼ਾ ਬਹਾਲ ਰਹੀ। ਤੇ ਜਦੋਂ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਸੀ, ਉਹ ਕਿਹੜੇ ਕਿਹੜੇ ਸਾਥੀ ਸੀ ਇਹ ਸੱਤ, ਜਿਹਦੇ ਵਿੱਚ ਸੀ ਕਰਤਾਰ ਸਿੰਘ ਸਰਾਭਾ, ਜਗਤ ਸਿੰਘ ਸੁਰ ਸਿੰਘ। ਇਹ ਸੁਰ ਸਿੰਘ ਪਿੰਡ ਜਿਹੜਾ ਮਾਝੇ ਵਾਲਾ ਹੈ, ਇੱਕ ਜ਼ੀਰਾ ਤਹਿਸੀਲ ਦੇ ਵਿੱਚ ਵੀ ਹੈ, ਇੱਧਰ ਫਿਰੋਜ਼ਪੁਰ ਤਹਿਸੀਲ 'ਚ ਪੈਂਦਾ ਹੈ। ਸੁਰ ਸਿੰਘ ਉਹ ਨਹੀਂ, ਇਹ ਮਾਝੇ ਵਾਲਾ ਉੱਥੋਂ ਦਾ ਜਗਤ ਸਿੰਘ ਸੁਰ ਸਿੰਘ ਸੀ। ਤੇ ਹਰਨਾਮ ਸਿੰਘ ਤੇ ਵਿਸ਼ਨੂੰ ਗਣੇਸ਼ ਪਿੰਗਲੇ, ਜਿਹੜਾ ਕਿ ਪੂਨੇ ਦਾ ਰਹਿਣ ਵਾਲਾ ਸੀ, ਬਖਸ਼ੀਸ਼ ਸਿੰਘ, ਸੁਰੈਣ ਸਿੰਘ, ਇੱਕ ਵੱਡਾ ਸੁਰੈਣ ਸਿੰਘ, ਇੱਕ ਛੋਟਾ, ਦੋ ਸੁਰੈਣ ਸਿੰਘ ਸੀਗੇ। ਤੇ ਇਹ ਤਿੰਨੇ ਗਿੱਲ ਵਾਲੀ ਪਿੰਡ ਹੈ, ਬਿਲਕੁਲ ਅੰਮ੍ਰਿਤਸਰ ਦੇ ਨਾਲ ਲੱਗਦੇ। ਇਹ ਤਿੰਨੇ ਗਦਰੀ ਸੀਗੇ ਜਿਹੜੇ ਇੱਕੋ ਪਿੰਡ ਦੇ ਸੀਗੇ। ਤੇ ਉੱਥੇ ਇਹਨਾਂ ਤਿੰਨਾਂ ਸ਼ਹੀਦਾਂ ਨੇ ਕਰਤਾਰ ਸਿੰਘ ਸਰਾਭੇ ਦੇ ਨਾਲ ਇਹ 16 ਨਵੰਬਰ 1915 ਨੂੰ ਫਾਂਸੀ ਦਾ ਰੱਸਾ ਚੁੰਮਿਆ। ਇਹਨਾਂ ਸੱਤ ਸ਼ਹੀਦਾਂ ਨੂੰ ਫਾਂਸੀ ਦੇ ਉੱਤੇ ਚਾੜ੍ਹ ਦਿੱਤਾ ਗਿਆ ਸੀ। ਤੇ ਜਦੋਂ ਅਸੀਂ ਉਹਨਾਂ ਦੀ 110ਵੀਂ ਬਰਸੀ ਦੇ ਉੱਤੇ ਉਹਨਾਂ ਨੂੰ ਯਾਦ ਕਰਦੇ ਹਾਂ, ਤਾਂ ਮਿੱਤਰੋ, ਮੈਨੂੰ ਉਹ ਗੀਤ ਯਾਦ ਆਉਂਦਾ ਇੱਕ ਕਿ ਕਿਸੇ ਗਾਇਕ ਨੇ ਗੀਤ ਗਾਇਆ ਹੈਗਾ ਕਿ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ 'ਚ ਮੁੰਡਾ ਬਦਨਾਮ ਹੋ ਗਿਆ। ਕੋਈ ਇਸ ਤਰ੍ਹਾਂ ਦਾ ਗੀਤ ਹੈ। ਤਾਂ ਮੈਂ ਇੱਥੇ ਕਹਿਣਾ ਚਾਹੁੰਦਾ, ਮੈਂ ਇਸ ਗਾਇਕ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ। ਕੁਝ ਮੁੰਡੇ ਹੁੰਦੇ ਐ ਜਿਨ੍ਹਾਂ ਦਾ 16ਵਾਂ ਸਾਲ ਟੱਪਦਾ, 17ਵਾਂ ਟੱਪਦਾ ਤੇ 18ਵੇਂ 'ਚ ਆ ਕੇ ਉਹ ਬਦਨਾਮ ਹੋ ਜਾਂਦੇ ਨੇ, ਕੋਈ ਇਹੋ ਜਿਹੇ ਕੁਰਾਹੇ ਪੈ ਜਾਂਦੇ ਨੇ, ਕੋਈ ਇਹੋ ਜਿਹਾ ਨਿਕੰਮਾ ਕਰ ਬੈਠਦੇ ਨੇ ਕੰਮ ਜਵਾਨੀ ਦੇ ਵਿੱਚ ਕਿ ਉਹ ਬਦਨਾਮ ਹੋ ਜਾਂਦੇ ਨੇ। ਪਰ ਸਾਡੀ ਪੰਜਾਬ ਦੀ ਜਵਾਨੀ ਹੈ ਜਿਹੜੀ, ਸਾਡੇ ਦੇਸ਼ ਦੀ ਜਵਾਨੀ, ਇਹਨੇ ਤਾਂ ਇੱਕ ਨਵੀਆਂ ਪੈੜਾਂ ਪਾਈਆਂ। ਸਾਡੀ ਜਵਾਨੀ ਤਾਂ ਪ੍ਰਤੀਨਿਧ ਨੇ ਸਾਡੀ ਜਵਾਨੀ ਦੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਤੇ ਹੋਰ ਕਿੰਨੇ ਹੀ ਗਦਰੀ ਇਨਕਲਾਬੀ, ਜਿਨ੍ਹਾਂ ਨੇ ਪੈੜਾਂ ਪਾਈਆਂ ਦੇਸ਼ ਦੀ ਖਾਤਰ, ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਤਾਂ ਇੱਥੇ ਮੈਨੂੰ ਇਹ ਗੀਤ ਯਾਦ ਆਉਂਦਾ ਹੈ ਕਿ ਗੀਤ ਆਹ ਵੀ ਬਣਾ ਦੇਣਾ ਚਾਹੀਦਾ, ਜੇ ਕਿਸੇ ਨੂੰ ਤੁਕਬੰਦੀ ਕਰਨੀ ਆਉਂਦੀ ਹੈ, ਕਿ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ 'ਚ ਮੁੰਡਾ ਦੇਸ਼ ਲਈ ਸ਼ਹੀਦ ਹੋ ਗਿਆ। ਉਹ ਸ਼ਹੀਦ ਹੋਣ ਵਾਲਾ ਕਰਤਾਰ ਸਿੰਘ ਸਰਾਭਾ ਸੀ, ਸਾਡਾ ਯੁੱਗ ਨਾਇਕ ਸੀ, ਸਾਡਾ ਹੀਰੋ ਸੀ, ਜਿਨ੍ਹਾਂ ਦੀ 16 ਨਵੰਬਰ ਵਾਲੇ ਦਿਨ ਬਰਸੀ ਹੁੰਦੀ ਹੈ ਤੇ 110ਵੀਂ ਇਹਨਾਂ ਦੀ ਬਰਸੀ ਹੈ। ਤੇ ਉਹਨੇ ਜਿਹੜੀ ਆਪਣੀ ਗ੍ਰਿਫਤਾਰੀ ਦੇ ਦੌਰਾਨ, ਜੇਲ੍ਹ ਦੇ ਦੌਰਾਨ ਜਿਹੋ ਜਿਹੀ ਜ਼ਿੰਦਗੀ ਬਤੀਤ ਕੀਤੀ ਹੈ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਮਿਸਾਲੀ ਜ਼ਿੰਦਗੀ ਸੀਗੀ। ਹੱਥਕੜੀਆਂ ਲੱਗੀਆਂ ਹੁੰਦੀਆਂ ਸੀ, ਪੈਰਾਂ 'ਚ ਬੇੜੀਆਂ ਹੁੰਦੀਆਂ ਸੀ, ਪੇਸ਼ੀਆਂ ਤੇ ਲੈ ਕੇ ਆਉਂਦੇ ਤਾਂ ਫਿਰ ਉਹ ਕੀ ਕਰਦੇ ਸੀਗੇ? ਗੀਤ ਗਾਉਂਦੇ ਸੀ, ਨਾਲ ਸਾਜ਼ ਵਜਾਉਂਦੇ। ਕਾਹਦਾ ਸਾਜ਼? ਕੋਈ ਢੋਲਕੀਆਂ ਛੈਣੇ ਤਾਂ ਉਹਨਾਂ ਕੋਲੇ ਹੁੰਦੇ ਨਹੀਂ ਸੀਗੇ। ਫਿਰ ਸਾਜ਼ ਕਾਹਦਾ ਵਜਾਉਂਦੇ? ਹੱਥਕੜੀਆਂ ਨੂੰ, ਆਪਣੀਆਂ ਹੱਥਕੜੀਆਂ ਨੂੰ ਇੱਕ ਹੱਥ ਨੂੰ ਦੂਜੇ ਹੱਥ ਦੇ ਉੱਤੇ ਵਜਾ ਕੇ ਸੰਗੀਤ ਪੈਦਾ ਕਰਨਾ ਤੇ ਫਿਰ ਨਾਲ ਦੀ ਨਾਲ ਗੀਤ ਗਾਉਣੇ ਉਹਨਾਂ ਨੇ। ਤੇ ਗੀਤ ਉੱਚੀ ਉੱਚੀ ਗਾਉਣੇ, ਕੋਈ ਨਰਮ ਸੁਰ 'ਚ, ਕੋਈ ਉਦਾਸ ਨਹੀਂ ਸੀ ਹੁੰਦੇ। ਮਜ਼ਾਕ ਉਡਾਉਣਾ ਅੰਗਰੇਜ਼ਾਂ ਦੀਆਂ ਅਦਾਲਤਾਂ ਦਾ, ਅੰਗਰੇਜ਼ ਜੱਜਾਂ ਦਾ। ਤੇ ਜਦੋਂ ਮੌਤ ਦੀ ਸਜ਼ਾ ਸੁਣਾਈ ਗਈ ਤਾਂ ਕੁਛ ਗਦਰੀਆਂ ਨੇ ਤਾਂ ਇਹ ਕਿਹਾ ਵੀ ਸਾਨੂੰ ਪਿੱਛੇ ਕਿਉਂ ਰੱਖਿਆ, ਸਾਨੂੰ ਕਿਉਂ ਛੱਡਤਾ ਫਾਂਸੀ ਤੋਂ, ਸਾਨੂੰ ਵੀ ਨਾਲ ਫਾਂਸੀ ਦੇਣਾ ਸੀ, ਇਹ ਸੱਤਾਂ ਨੂੰ ਕਿਉਂ, ਇਸ ਤਰ੍ਹਾਂ ਦੀਆਂ ਗੱਲਾਂ। ਤੇ ਸਰਾਭੇ ਹੋਰਾਂ ਨੇ ਇਹ ਵੀ ਕਿਹਾ ਜਦੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਕਿ ਬਸ ਆਹੀ ਸੀ ਤੁਹਾਡੇ ਕੋਲੇ ਕੁਛ, ਇੰਨਾ ਕੀ ਬਸ, ਹੋਰ ਨਹੀਂ ਕੁਛ ਕਰ ਸਕਦੇ ਸੀ, ਜਾਣੀ ਇਸ ਤਰ੍ਹਾਂ ਦੀਆਂ ਗੱਲਾਂ। ਤੇ ਕਰਤਾਰ ਸਿੰਘ ਸਰਾਭਾ ਨੂੰ ਜਦੋਂ ਫਾਂਸੀ ਦਿੱਤੀ ਜਾਣੀ ਸੀ ਨਾ, ਤਾਂ ਉੱਥੇ ਕੱਲਣ ਖਾਂ ਇੱਕ ਉਹ ਜਿਹਨੂੰ ਕਹਿੰਦੇ ਆ ਵਾਰਡਨ ਹੁੰਦਾ ਸੀ ਜੇਲ੍ਹ ਦਾ, ਉਹਨੇ ਵੀ ਕੁਛ ਸ਼ਬਦ ਉਹਦੇ ਬਾਰੇ, ਕਰਤਾਰ ਸਿੰਘ ਸਰਾਭੇ ਬਾਰੇ ਬੋਲੇ ਹੈ ਕਿ ਕਰਤਾਰ ਸਿੰਘ ਸਰਾਭਾ ਸੀ ਜਿਹੜਾ, ਉਹ ਬੜੀ ਚੜ੍ਹਦੀ ਕਲਾ ਵਾਲਾ ਨੌਜਵਾਨ ਸੀਗਾ ਤੇ ਉਹਨੇ ਫਾਂਸੀ ਚੜ੍ਹਨ ਲੱਗਿਆਂ ਇਹ ਗੱਲ ਕਹੀ ਸੀ ਕੱਲਣ ਖਾਂ ਦੇ ਅਨੁਸਾਰ ਕਿ ਮੇਰੇ ਸਰੀਰ ਦੇ ਵਿੱਚੋਂ ਜਿੰਨੇ ਵੀ ਖੂਨ ਦੇ ਤੁਪਕੇ ਇਸ ਧਰਤੀ ਦੇ ਉੱਤੇ ਡਿੱਗਣਗੇ ਨਾ, ਓਨੇ ਕਰਤਾਰ ਸਿੰਘ ਹੋਰ ਪੈਦਾ ਹੋ ਜਾਣਗੇ ਇਸ ਧਰਤੀ ਦੇ ਉੱਤੇ। ਤੇ ਇਹ ਗੱਲ ਸੱਚ ਵੀ ਹੋਈ ਕਿ ਉਹਨਾਂ ਦੀਆਂ ਕੁਰਬਾਨੀਆਂ ਰੰਗ ਲੈ ਕੇ ਆਈਆਂ। ਤੇ ਭਗਤ ਸਿੰਘ ਸੀ ਜਿਹੜਾ, ਸ਼ਹੀਦ ਭਗਤ ਸਿੰਘ, ਉਹ ਤਾਂ ਕਰਤਾਰ ਸਿੰਘ ਸਰਾਭੇ ਨੂੰ ਆਪਦਾ ਨਾਇਕ ਮੰਨਦਾ ਸੀ, ਆਪਦਾ ਗੁਰੂ ਮੰਨਦਾ ਸੀਗਾ। ਕਿੰਨੇ ਹੀ ਪੈਦਾ ਹੋ ਗਏ ਫਿਰ ਭਗਤ ਸਿੰਘ ਵਰਗੇ, ਰਾਜਗੁਰੂ, ਸੁਖਦੇਵ ਵਰਗੇ, ਇੱਕ ਲੰਬੀ ਕਤਾਰ ਲੱਗ ਗਈ ਸੀ ਫਿਰ ਇਨਕਲਾਬੀ ਨੌਜਵਾਨਾਂ ਦੀ। ਤੇ ਉਹਦੀ ਜਿਹੜੀ ਕਾਲ ਕੋਠੜੀ ਸੀ, ਉਹਦੇ ਵਿੱਚ ਉਹਨੇ ਇੱਕ ਵਾਕ ਲਿਖਿਆ ਹੋਇਆ ਸੀਗਾ ਕੋਲੇ ਦੇ ਨਾਲ। ਬਾਬਾ ਸੋਹਣ ਸਿੰਘ ਭਕਨਾ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ ਕਿ ਸਾਨੂੰ ਜਦੋਂ ਅੱਧੇ ਘੰਟੇ ਲਈ ਟਹਿਲਣ ਵਾਸਤੇ ਬਾਹਰ ਕੱਢਿਆ ਜਾਂਦਾ ਸੀ, ਤਾਂ ਮੈਂ ਸਰਾਭੇ ਦੀ ਕਾਲ ਕੋਠੜੀ ਦੇ ਅੱਗੇ ਜਾ ਕੇ ਖੜੋ ਕੇ ਦੇਖਿਆ ਤਾਂ ਕੰਧ ਦੇ ਉੱਤੇ ਉਹਨੇ ਲਿਖਿਆ ਹੋਇਆ ਸੀਗਾ, "शहीदों का खून कभी खाली नहीं जाता।" ਸ਼ਹੀਦਾਂ ਦਾ ਖੂਨ ਕਦੇ ਅਜ਼ਾਈਂ ਨਹੀਂ ਜਾਂਦਾ ਹੁੰਦਾ, ਇਸ ਤਰ੍ਹਾਂ ਦਾ ਉਹਨਾਂ ਨੇ ਵਾਕ ਲਿਖਿਆ ਹੋਇਆ ਸੀ। ਤਾਂ ਇਹ ਕਰਤਾਰ ਸਿੰਘ ਸਰਾਭੇ ਦੀ ਦਲੇਰੀ ਦੀ ਇੱਕ ਹੋਰ ਉਦਾਹਰਨ ਹੈ ਕਿ ਜਦੋਂ ਉਹ ਸ਼ਨਾਖਤ ਕਰਦੇ ਨੇ, ਜਿਹੜੇ ਮੁਖਬਰ ਹੁੰਦੇ ਸੀਗੇ ਅੰਗਰੇਜ਼ਾਂ ਦੇ, ਉਹ ਮੁਖਬਰੀ ਕਰਨ ਵਾਲਿਆਂ ਨੂੰ ਕਿਹਾ ਵੀ ਸ਼ਨਾਖਤ ਕਰੋ, ਆਹ ਪਰੇਡ ਹੁੰਦੀ ਹੈ ਜਿਹੜੀ, ਕਿ ਆਹ ਕੌਣ ਖੜ੍ਹਾ ਹੈ, ਕੌਣ ਖੜ੍ਹਾ ਹੈ। ਤਾਂ ਕਰਤਾਰ ਸਿੰਘ ਸਰਾਭੇ ਨੇ ਉਸ ਮੁਖਬਰ ਨੂੰ ਕਿਹਾ ਕਿ ਤੈਨੂੰ ਪਤਾ ਮੇਰਾ ਨਾਂ ਕਰਤਾਰ ਸਿੰਘ ਹੈ, ਐਵੇਂ ਹੋਰ ਨਾ ਕਿਸੇ ਨੂੰ ਵਿਚਾਰੇ ਨੂੰ, ਗਰੀਬ ਨੂੰ ਫਸਾ ਦੀਂ ਵੀ ਆਹ ਕਰਤਾਰ ਸਿੰਘ ਹੈ, ਮੈਂ ਕਰਤਾਰ ਸਿੰਘ ਹਾਂ, ਤੈਨੂੰ ਪਤਾ ਹੋਣਾ ਚਾਹੀਦਾ, ਤੇ ਮੇਰਾ ਨਾਂ ਲਈਂ ਵੀ ਆਹ ਕਰਤਾਰ ਸਿੰਘ ਹੈ ਤੇ ਇਹਨੇ ਆਹ ਕੰਮ ਕੀਤਾ ਹੈ। ਯਾਨੀ ਇਸ ਤਰ੍ਹਾਂ ਦੀਆਂ ਗੱਲਾਂ। ਤੇ ਕਰਤਾਰ ਸਿੰਘ ਜਦੋਂ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਦਾਦੇ ਦੇ ਬੜੇ ਚਾਅ ਸੀਗੇ, ਉਹਨੂੰ ਪਤਾ ਲੱਗ ਗਿਆ ਜਦੋਂ ਮੇਰਾ ਪੋਤਾ, ਜਿਹਨੂੰ ਮੈਂ ਬੜੇ ਚਾਅ ਨਾਲ ਪੜ੍ਹਾਉਣਾ ਚਾਹੁੰਦਾ ਸੀ, ਤਾਂ ਦਾਦਾ ਬਦਨ ਸਿੰਘ ਉਹਦੇ ਕੋਲੇ ਫਿਰ ਇੱਕ ਦਿਨ ਮੁਲਾਕਾਤ ਲਈ ਵੀ ਗਿਆ। ਤੇ ਜਦੋਂ ਮੁਲਾਕਾਤ ਕਰਨ ਗਿਆ ਤਾਂ ਦਾਦਾ ਜੀ ਨੇ ਕਿਹਾ, "ਯਾਰ, ਤੂੰ ਕਿਹੜੀ ਮੌਤ ਮਰਨ ਲੱਗਿਆ ਹੈ? ਇਹਨਾਂ ਲੋਕਾਂ ਨੇ ਤੈਨੂੰ ਕੀ ਦੇ ਦੇਣਾ ਹੈ, ਜਿਨ੍ਹਾਂ ਦੀ ਖਾਤਰ ਤੂੰ ਸ਼ਹੀਦ ਹੋਣ ਲੱਗਿਆ, ਤੂੰ ਮਰਨ ਲੱਗਿਆ ਹੈ?" ਤਾਂ ਕਰਤਾਰ ਸਿੰਘ ਸਰਾਭੇ ਨੇ ਕਹਿੰਦੇ ਕਿਹਾ ਬੜੇ ਆਰਾਮ ਦੇ ਨਾਲ, ਤਸੱਲੀ ਨਾਲ ਵੀ ਦਾਦਾ ਜੀ, ਆਪਣੇ ਪਿੰਡ ਵਾਲਾ ਫਲਾਣਾ ਬੰਦਾ, ਉਹਦਾ ਕੀ ਹਾਲ ਹੈ? ਦਾਦਾ ਜੀ ਨੇ ਜਵਾਬ ਦਿੱਤਾ ਕਿ ਉਹ ਤਾਂ ਟੀਬੀ ਨਾਲ ਮਰ ਗਿਆ। ਕਹਿੰਦਾ ਫਲਾਣਾ ਸਿੰਘ ਦੂਜਾ, ਇੱਕ ਹੋਰ ਬੰਦੇ ਦਾ ਨਾਂ ਲਿਆ, ਕਹਿੰਦਾ ਉਹ ਵੀ ਪਲੇਗ ਨਾਲ ਮਰ ਗਿਆ। ਇਸ ਤਰ੍ਹਾਂ ਉਹਨਾਂ ਨੇ ਚਾਰ ਪੰਜ ਬੰਦਿਆਂ ਦੇ ਨਾਂ ਲਏ ਤੇ ਦਾਦਾ ਜੀ ਨੇ ਜਵਾਬ ਦਿੱਤਾ ਵੀ ਕੋਈ ਫਲਾਣੀ ਬਿਮਾਰੀ ਨਾਲ, ਕੋਈ ਕਿਸੇ ਹੋਰ ਬਿਮਾਰੀ ਨਾਲ, ਉਹ ਤਾਂ ਭਾਈ ਮਰ ਗਏ ਆ ਸਾਰੇ।
ਤੇ ਫਿਰ ਕਰਤਾਰ ਸਿੰਘ ਸਰਾਭਾ ਆਪਣੇ ਦਾਦਾ ਜੀ ਨੂੰ ਕਹਿੰਦਾ ਵੀ ਦਾਦਾ ਜੀ, ਐਂ ਦੱਸੋ ਫਿਰ, ਰਹਿਣਾ ਤਾਂ ਮੈਂ ਵੀ ਨਹੀਂ ਹੈਗਾ ਇੱਥੇ, ਨਾ ਰਹਿਣਾ ਤੁਸੀਂ, ਮਰਨਾ ਤਾਂ ਹੈਗਾ ਹੀ ਹੈ ਇੱਕ ਦਿਨ। ਇੱਕ ਮੌਤ ਤਾਂ ਹੈ ਕਿ ਦੇਸ਼ ਦੀ ਖਾਤਰ ਸ਼ਹੀਦ ਹੋਇਆ ਜਾਵੇ, ਇੱਕ ਹੈ ਕਿ ਪਲੇਗ ਨਾਲ ਜਾਂ ਟੀਬੀ ਨਾਲ ਜਾਂ ਕਿਸੇ ਬਿਮਾਰੀ ਨਾਲ ਮੰਜੇ ਤੇ ਪੈ ਕੇ ਅੱਡੀਆਂ ਰਗੜ ਕੇ ਮਰਿਆ ਜਾਵੇ। ਤੁਸੀਂ ਕਿਹੜਾ ਰਾਹ ਠੀਕ ਸਮਝਦੇ ਹੋ, ਮੈਨੂੰ ਦੱਸੋ। ਤੇ ਆਹ ਰਾਹ ਜਿਹੜਾ ਹੈਗਾ, ਇਹ ਆਪਣੇ ਖਾਨਦਾਨ ਦਾ ਨਾਂ ਵੀ ਉੱਚਾ ਕਰੂਗਾ। ਇਹ ਮੌਤ ਆਮ ਮੌਤ ਨਹੀਂ ਹੈਗੀ। ਤਾਂ ਦਾਦਾ ਬਦਨ ਸਿੰਘ ਸੀ ਜਿਹੜਾ, ਕਹਿੰਦੇ ਰੋਂਦਾ ਰੋਂਦਾ ਚੁੱਪ ਹੋ ਗਿਆ ਤੇ ਉੱਥੋਂ ਚੁੱਪ ਕਰਕੇ ਮੁੜ ਵੀ ਆਇਆ ਤੇ ਉਹਨੇ ਕਿਹਾ ਵੀ ਚੱਲ ਠੀਕ ਹੈ, ਜੋ ਤੇਰਾ ਫੈਸਲਾ ਹੈ ਅਸੀਂ ਉਹਦੇ ਉੱਤੇ ਸਹਿਮਤ ਹਾਂ, ਕੀਤਾ ਵੀ ਕੀ ਜਾ ਸਕਦਾ ਸੀ। ਤਾਂ ਇਸ ਤਰ੍ਹਾਂ ਦੀਆਂ ਗੱਲਾਂ, ਇੰਨਾ ਦਿਮਾਗੀ ਤੌਰ ਤੇ ਤਿਆਰ। ਤੇ ਕਰਤਾਰ ਸਿੰਘ ਸਰਾਭਾ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਾ ਡੋਲਿਆ, ਨਾ ਘਬਰਾਇਆ। 4 ਕੁ ਸਾਲ ਉਹਨੂੰ ਕੰਮ ਕਰਨ ਦਾ ਮੌਕਾ ਮਿਲਿਆ। ਜਿਵੇਂ ਤਾਰਾ ਟੁੱਟ ਕੇ ਐਂ ਚਮਕ ਪੈਦਾ ਕਰਦਾ ਨਾ ਇੱਕ ਵਾਰੀ, ਬਿਲਕੁਲ ਜਦੋਂ ਨੌਜਵਾਨ ਇਹੋ ਜਿਹਾ ਕੋਈ ਮਰਦਾ, ਸ਼ਹੀਦ ਹੁੰਦਾ ਹੈ, ਤਾਂ ਆਮ ਲੋਕਾਂ ਦੇ ਵਿੱਚ ਇਹ ਧਾਰਨਾ ਹੈਗੀ ਕਿ ਤਾਰਾ ਟੁੱਟਿਆ ਅੱਜ। ਇਹ ਤਾਰਾ ਹੀ ਟੁੱਟਿਆ ਸੀ ਜਿੱਦੇ ਸ਼ਹੀਦ ਹੋਇਆ ਸੀ। ਤਾਰਾ ਜਦੋਂ ਟੁੱਟਦਾ ਹੈ, ਇੱਕ ਲੰਮੀ ਚਮਕ ਪੈਦਾ ਕਰਦਾ ਤੇ ਫਿਰ ਉਹ ਖਤਮ ਹੋ ਜਾਂਦਾ ਹੈ। ਉਸੇ ਤਰ੍ਹਾਂ ਹੀ ਕਰਤਾਰ ਸਿੰਘ ਸਰਾਭਾ, ਉਹੀ ਗੱਲ ਗੀਤ ਜਿਹੜਾ ਮੈਂ ਪਹਿਲਾਂ ਉਦਾਹਰਨ ਦਿੱਤੀ ਹੈ ਕਿ 16 ਕੁ ਸਾਲ ਦੀ ਜ਼ਿੰਦਗੀ 'ਚ ਉਹਨੇ ਆਪਣੀ ਉਮਰ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਗਦਰ ਪਾਰਟੀ 'ਚ, ਤੇ 18 ਕੁ ਸਾਲ ਦਾ ਤਾਂ ਸੀਗਾ ਜਿਹੜਾ ਉਹ ਸ਼ਹੀਦ, 18.5 ਸਾਲ ਦਾ ਜਾਂ 19 ਸਾਲ ਦਾ, ਹਲੇ ਪੂਰਾ ਹੋਇਆ ਨਹੀਂ ਸੀ ਕਿ ਉਹ ਸ਼ਹੀਦ ਵੀ ਹੋ ਗਿਆ। ਤਾਂ ਉਹ ਤਾਰੇ ਦੀ ਤਰ੍ਹਾਂ ਟੁੱਟਿਆ, ਚਮਕ ਪੈਦਾ ਕੀਤੀ ਤੇ ਖਤਮ ਹੋ ਗਿਆ। ਤਾਂ ਇਹਨਾਂ ਮਹਾਨ ਸ਼ਹੀਦਾਂ ਨੂੰ ਜਿੱਥੇ ਅਸੀਂ ਨਮਨ ਕਰਦੇ ਹਾਂ, ਸ਼ਰਧਾਂਜਲੀ ਭੇਂਟ ਕਰਦੇ ਹਾਂ, ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਉੱਥੇ ਮੇਰੇ ਦੋਸਤੋ ਤੁਹਾਨੂੰ ਇੱਕ ਬੇਨਤੀ ਹੈ ਕਿ ਕਰਤਾਰ ਸਿੰਘ ਸਰਾਭਾ ਜਿਹੜਾ ਗੀਤ ਅਕਸਰ ਗਾਇਆ ਕਰਦਾ ਸੀਗਾ, ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਦੇ ਦਿਲਾਂ ਚੋਂ ਨਾ ਭੁਲਾ ਜਾਣਾ, ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ, ਜੇਲ੍ਹਾਂ ਹੋਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋਏ ਕੇ ਡਿਗਰੀਆਂ ਪਾ ਜਾਣਾ, ਹੁੰਦੇ ਫੇਲ ਬਹੁਤੇ ਤੇ ਪਾਸ ਥੋੜ੍ਹੇ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਇਸ ਤਰ੍ਹਾਂ ਦੇ ਬੋਲ ਨੇ, ਉਹ ਲੰਬੀ ਕਵਿਤਾ ਇੱਕ। ਤਾਂ ਜਿਹੜੀ ਗੱਲ ਕਹਿ ਕੇ ਗਿਆ ਕਰਤਾਰ ਸਿੰਘ ਸਰਾਭੇ ਹੋਰੀਂ ਕਿ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲੋਂ ਨਾ ਭੁਲਾ ਦੇਣਾ, ਇਹਨਾਂ ਨੂੰ ਕਿਤੇ ਭੁਲਾਉਣਾ ਨਹੀਂ, ਯਾਦ ਵੀ ਰੱਖਣਾ ਹੈ ਤੇ ਇਹਨਾਂ ਦੇ ਰਾਹਾਂ ਦੇ ਉੱਤੇ ਤੁਰਨਾ ਵੀ ਹੈ। ਅੱਜ ਸਿਰ ਦੇਣ ਦੀ ਲੋੜ ਨਹੀਂ, ਫਾਂਸੀਆਂ ਚੜ੍ਹਨ ਦੀ ਲੋੜ ਨਹੀਂ। ਅੱਜ ਆਪਣੇ ਸਿਰਾਂ ਨੂੰ ਕਾਇਮ ਰੱਖ ਕੇ ਆਪਣੇ ਦੇਸ਼ ਨੂੰ, ਕਿਉਂਕਿ ਜਿਹੜਾ ਉਹਨਾਂ ਦਾ ਅਧੂਰਾ ਕਾਰਜ ਹੈ, ਉਹਨਾਂ ਦਾ ਹਲੇ ਕਾਰਜ ਪੂਰਾ ਨਹੀਂ ਹੋਇਆ। ਇਕੱਲੇ ਅੰਗਰੇਜ਼ ਬਾਹਰ ਕੱਢਣਾ ਉਹਨਾਂ ਦਾ ਸੁਪਨਾ ਨਹੀਂ ਸੀ। ਅੰਗਰੇਜ਼ ਬਾਹਰ ਕੱਢ ਕੇ ਇੱਥੇ ਬਰਾਬਰੀ ਵਾਲਾ ਸਮਾਜ ਸਿਰਜਣਾ। ਅੱਜ ਗਰੀਬ ਤੇ ਅਮੀਰ ਦਾ ਪਾੜਾ ਦਿਨੋਂ ਦਿਨ ਵੱਧ ਰਿਹਾ ਹੈ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਮਜ਼ਦੂਰਾਂ ਦੇ ਬੱਚਿਆਂ 'ਚ ਖੂਨ ਪੂਰਾ ਨਹੀਂ ਹੈਗਾ, ਸਾਡੀ ਸਿੱਖਿਆ ਸਾਡੇ ਹੱਥਾਂ ਚੋਂ ਨਿਕਲਦੀ ਜਾ ਰਹੀ ਹੈ। ਪੰਜਾਬ ਯੂਨੀਵਰਸਿਟੀ ਦਾ ਮਸਲਾ ਖੜ੍ਹਾ ਹੈ ਔਰ ਕਿੰਨੇ ਹੋਰ ਮਸਲੇ ਖੜ੍ਹੇ ਹੈ। ਇਹਨਾਂ ਦੇ ਉੱਤੇ ਕਿਹਨੇ ਲੜਨਾ ਹੈ? ਇਹ ਸਰਾਭੇ ਨੇ ਤਾਂ ਦੁਬਾਰਾ ਮੁੜ ਕੇ ਆਉਣਾ ਨਹੀਂ, ਨਾ ਭਗਤ ਸਿੰਘ ਨੇ ਆਉਣਾ ਹੈ, ਨਾ ਕਿਸੇ ਹੋਰ ਪੀਰ ਪੈਗੰਬਰ ਜਾਂ ਗੁਰੂ ਨੇ ਮੁੜ ਕੇ ਆਉਣਾ ਹੈ। ਉਹਨਾਂ ਦੇ ਰਾਹਾਂ ਦੇ ਉੱਤੇ ਸਾਨੂੰ ਖੁਦ ਹੀ ਤੁਰਨਾ ਪਏਗਾ, ਆਪਣੇ ਦੇਸ਼ ਨੂੰ ਬਚਾਉਣਾ ਹੋਏਗਾ, ਇਹਨਾਂ ਸ਼ਹੀਦਾਂ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨਾ ਹੋਏਗਾ। ਤੇ ਇਸ ਕਰਕੇ ਆਓ ਸਿਰ ਜੋੜ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਇਹੀ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ ਕਿ ਅਸੀਂ ਇੱਥੇ ਉਹਨਾਂ ਦੇ ਸੁਪਨਿਆਂ ਦਾ ਸਮਾਜ ਹੈ ਜਿਹੜਾ ਉਹ ਬਣਾਈਏ। ਅੱਜ ਤਾਂ ਇਹ ਗੀਤ ਹੋਂਦ ਵਿੱਚ ਆ ਰਹੇ ਨੇ ਹਲੇ ਕਿ ਜਿਣਸ ਸਾਡੀ ਮੰਡੀਆਂ ਵਿੱਚ ਰਲਾਈ ਵੇ ਲੋਕੋ, ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ। ਇਹ ਗੀਤ ਕਿਉਂ ਲਿਖੇ ਜਾ ਰਹੇ ਨੇ? ਇਹਦਾ ਮਤਲਬ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨਹੀਂ ਆਈ ਹੈਗੀ। ਤਾਂ ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਥੇ ਗੱਲ ਵੀ ਬੰਦ ਕਰਦਾ ਤੇ ਤੁਹਾਨੂੰ ਬੇਨਤੀ ਕਰਦਾ ਕਿ ਮੇਰਾ ਨਾਮ Megh Raj Ralla ਤੇ ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ ਤੇ ਵੱਧ ਤੋਂ ਵੱਧ ਰਲ ਕੇ ਸਾਥੀ ਬਣੋ, ਇਹਨੂੰ ਪ੍ਰਚਾਰ ਕਰੀਏ ਦੱਬ ਕੇ ਇਹਨਾਂ ਗੱਲਾਂ ਦਾ। ਇਸ ਆਸ ਨਾਲ ਮੈਂ ਆਪਣੀ ਗੱਲ ਬੰਦ ਕਰਦਾ ਹੋਇਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।